ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਹੈ ਪਿੰਡ ਜਗਤਪੁਰਾ, ਨਵਾਂ ਪਿੰਡ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਹੁੰਚੇ ਆ ਵੀਰ ਸ਼ਮਸ਼ੇਰ ਸਿੰਘ ਦੇ ਕੋਲ, ਬਿਲਕੁਲ ਨੇੜੇ ਭਿੱਖੀਵਿੰਡ, ਨੇੜੇ ਅਲਗੋਂ ਕੋਠੀ, ਡਿੱਬੀਪੁਰਾ, ਅਮਰਕੋਟ, ਮਹਿਮੂਦਪੁਰ, ਇਹ ਪਿੰਡ ਜਿਹੜੇ ਆ ਦੋਸਤੋ ਬਿਲਕੁਲ ਥੋੜ੍ਹੀ ਥੋੜ੍ਹੀ ਦੂਰੀ ਤੇ ਆ, ਨਾਲ ਲੱਗਦੇ ਪਿੰਡ ਆ। ਤੇ ਗਿਆਰਾਂ ਨਵੰਬਰ ਅੱਜ ਦੋਸਤੋ, ਤੁਸੀਂ ਤਰੀਕ ਨੋਟ ਕਰ ਸਕਦੇ ਜੇ, ਟਾਈਮ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ ਸਮਾਂ ਹੈਗਾ। ਇਸ ਘਰੋਂ ਦੋਸਤੋ ਪਹਿਲਾਂ ਕਾਫੀ ਵੀਡੀਓ ਆਪਾਂ ਅਪਲੋਡ ਕੀਤੀਆਂ ਨੇ, ਬਹੁਤ ਪਸ਼ੂ ਜਿਹੜੇ ਤੁਹਾਨੂੰ ਦਿਖਾਈ ਦੇ ਆ। ਤੇ ਵੀਰ ਸ਼ਮਸ਼ੇਰ ਓਨਰ ਆ, ਨੰਬਰ ਬਿਲਕੁਲ ਲਗਾਤਾਰ ਆਪਾਂ ਸਕਰੀਨ ਦੇ ਉੱਤੇ ਚੱਲਦੇ ਕਰ ਦਿਆਂਗੇ। ਵਹਿੜਾਂ ਦੀ ਗੱਲ ਕਰ ਲਈਏ ਦੋਸਤੋ, ਤਿੰਨ ਵਹਿੜਾਂ ਨੇ ਤੇ ਇੱਕ ਮੱਝ ਤੁਹਾਨੂੰ ਦਿਖਾਉਣੀ ਇਸ ਕਵਰੇਜ ਵਿੱਚ। ਤਿੰਨੇ ਵਹਿੜਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ ਤੇ ਵਿਦ ਬੱਚੇ ਆ, ਬੱਚੇ ਵੀ ਪ੍ਰੋਪਰ ਤੁਹਾਨੂੰ ਨਾਲ ਦੀ ਨਾਲ ਦਿਖਾਈ ਚੱਲਾਂਗੇ। ਸੋ ਮਿਲਕ ਰਿਕਾਰਡ, ਬੌਲਾ ਕਿੰਨਾ ਹਾਜ਼ਰ ਆ, ਕੀ ਰੇਟ ਭਾਅ ਪੜਤਾ ਰਹੂਗਾ ਅੱਜ ਇਹਨਾਂ ਪਸ਼ੂਆਂ ਦਾ, ਸੋ ਪੂਰੀ ਡਿਟੇਲ ਦੇ ਲਈ ਆਪਾਂ ਵੀਰ ਸ਼ਮਸ਼ੇਰ ਦੇ ਨਾਲ ਗੱਲਬਾਤ ਕਰ ਲੈਂਦੇ ਆ। ਆਜੋ ਜੀ, ਸਭ ਤੋਂ ਪਹਿਲਾਂ ਵੀਰ ਸ਼ਮਸ਼ੇਰ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜਵੀਰ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਬਹੁਤ ਵਧੀਆ, ਚੰਗੇ।
ਹੋਰ
ਹੋਰ ਸ਼ਮਸ਼ੇਰ ਭਾਈ, ਬਾਕੀ ਦੀਵਾਲੀ ਦੀਆਂ ਤੁਹਾਨੂੰ ਤੇ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਵੀਰ ਜੀ।
ਠੀਕ ਆ। ਅੱਛਾ ਸ਼ਮਸ਼ੇਰ ਵੀਰੇ, ਪਸ਼ੂ ਜਿੱਦਾਂ ਕਿ ਆਪਾਂ ਦੱਸਦੇ ਆ ਵੀ ਚਾਰ ਨਗ ਨੇ ਟੋਟਲ ਅੱਜ, ਤਿੰਨ ਵਹਿੜਾਂ ਤੇ ਇੱਕ ਆਪਣੇ ਕੋਲ ਮੱਝ ਆ ਗਈ ਹੈ।
ਹਾਂਜੀ ਹਾਂਜੀ, ਇੱਕ ਮੱਝ ਗੱਭਣ।
ਪਸ਼ੂ ਇਹ ਮੈਨੂੰ ਤਾਂ ਇਕੱਲੀ ਮੱਝ ਹੀ ਇੱਕ ਗੱਭਣ ਹੈ ਆਪਣੇ ਕੋਲ,
ਹਾਂਜੀ, ਤਿੰਨੇ ਬਾਕੀ ਵਹਿੜਾਂ ਸੂਈਆਂ ਤਿੰਨੇ।
ਬਾਕੀ ਤਿੰਨੇ ਵਹਿੜਾਂ ਜਿਹੜੀਆਂ ਦੋਸਤੋ ਤਾਜ਼ੀਆਂ ਸੂਈਆਂ ਸਵਾਈਆਂ ਨੇ ਤੇ ਰੇਟ ਭਾਅ ਪੜਤਾ ਬਿਲਕੁਲ ਹਰ ਵਾਰ ਜਾਇਜ਼ ਹੀ ਹੁੰਦਾ। ਸੋ ਬਾਕੀ ਅੱਜ ਦੇ ਰੇਟ ਭਾਅ ਪੜਤੇ ਬਾਕੀ ਤੁਹਾਨੂੰ ਸਾਰਿਆਂ ਨਾਲ ਦੋਸਤੋ ਆਪਾਂ ਸਾਂਝੇ ਕਰ ਦਿਆਂਗੇ ਰੇਟ ਭਾਅ ਪੜਤਾ ਕੀ ਆ ਤੇ ਜਾਇਜ਼ ਰੇਟ ਹੀ ਹੋਣਗੇ। ਠੀਕ ਆ ਜੀ, ਆ ਜਾਓ। ਸ਼ੁਰੂਆਤ ਬਈ ਸ਼ਮਸ਼ੇਰ ਵੀਰੇ ਕਿਹੜੇ ਪਾਸਿਓਂ ਕਰਦੇ ਆ?
ਵੀਰ ਜੀ ਇੱਧਰੋਂ ਕਰ ਲਓ।
ਲਿਆਓ ਜੀ। ਸੋ ਪਹਿਲੇ ਨੰਬਰ ਤੇ ਇਹ ਵਹਿੜ ਜਿਹੜੀ ਆ ਸੂਆ ਦੱਸਦੀ ਆ ਕਿੰਨਵਾਂ ਤੇ ਕਿੰਨੇ ਕੁ ਦਿਨ ਦੀ ਸੂਈ ਆ?
ਹਾਂਜੀ, ਇਹ ਸੂਆ ਵੀਰ ਜੀ ਤੀਜਾ ਹੋਊਗਾ ਤੇ ਕੱਲ ਰਾਤ ਦੀ ਸੂਈ।
ਹਾਂਜੀ, ਕੱਲ ਰਾਤ ਦੀ ਸੂਈ ਆ।
ਹਾਂਜੀ,
ਠੀਕ ਆ ਜੀ, ਸੂਆ ਤੀਜਾ ਹੈ, ਤੀਜਾ ਸੂਆ ਦੋਸਤੋ, ਕੱਲ ਰਾਤ ਦੀ ਸੂਈ ਆ ਤੇ ਬੱਚਾ ਮਗਰ।
ਤੀਜਾ ਸੂਆ। ਵੱਛੀ ਆ ਮਗਰ ਆਪ ਬੈਠੀ ਹੈ ਜੀ।
ਲਓ ਜੀ, ਵੱਛੀ ਵੀ ਪੂਰੀ ਬ੍ਰਾਂਡ ਹੀ ਆ।
ਉਠਾ ਕੇ ਵਿਖਾ ਦਈਏ ਤੁਹਾਨੂੰ।
ਠੀਕ ਆ ਜੀ। ਸੋ ਵੱਛੀ ਮਗਰ ਕਾਫੀ ਸੋਹਣੀ ਆ। ਠੀਕ ਆ ਜੀ, ਬਿਲਕੁਲ ਚੰਗੇ ਸੀਮਨ ਦੀ ਮਗਰ ਵੱਛੀ ਆ। ਨਾਰਮਲੀ ਆ ਤੁਸੀਂ ਦੇਖ ਸਕਦੇ ਐਚ ਐਫ ਬਰੀਡ ਦੀ ਆਪ ਆ ਦੋਸਤੋ ਵੈੜ ਤੇ ਬਿਲਕੁਲ ਨਾੜੂ ਬੱਚੇ ਦੇ ਨਾਲ ਤੇ ਕੱਲ ਹੀ ਸੂਈ ਆ। ਠੀਕ ਆ ਜੀ, ਅੱਜ ਦੂਜੇ ਦਿਨ ਦੇ ਵਿੱਚ ਕਾਫੀ ਸੋਹਣੀ ਮਗਰ ਵੱਛੀ ਆ। ਠੀਕ ਆ। ਤੇ ਅੱਛਾ ਵੀਰ ਸ਼ਮਸ਼ੇਰ, ਕੋਈ ਬੌਲੇ ਦੇ ਵਿੱਚ ਚਵਾਈ ਕੀਤੀ ਆ ਕੋਈ ਇੱਕ ਦੋ ਡੰਗ?
ਬੌਲਾ ਵੀਰ ਜੀ ਦੋ ਤਿੰਨ ਡੰਗ ਚਵਾਈ ਹੋ ਗਈ ਹੈ।
ਹਾਂ
ਬੌਲਾ ਤੇਰਾਂ ਤੋਂ ਚੌਦਾਂ ਲੀਟਰ ਇਹ ਥੱਲੇ ਬੌਲਾ ਹੁਣ ਹਾਜ਼ਰ ਆ ਜਿਹੜਾ ਤੇਰਾਂ ਮੰਨ ਕੇ।
ਹਾਜ਼ਰ ਜਿਹੜਾ ਚੰਗੀ ਸਟਾਰਟਿੰਗ ਆ।
ਚੋਣ ਏਡੀ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਐੜੀ ਐਡੀ ਮੋਟੀ ਧਾਰ ਆ, ਠੰਡੀ ਧੀਰੀ ਤੇ ਚੋਣ ਵੱਲੋਂ ਕੋਈ ਸ਼ੱਕ ਨਹੀਂ ਗਾ।
ਹਾਂਜੀ, ਠੀਕ ਆ, ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਚਵਾ ਇੱਕ ਨੰਬਰ ਆ, ਤੇਰਾਂ ਚੌਦਾਂ ਤੇਰਾਂ ਚੌਦਾਂ ਲੀਟਰ ਜਿਹੜੀ ਸਟਾਰਟਿੰਗ ਆ ਉਹ ਬੌਲੇ ਤੋਂ ਹੋਈ ਆ। ਠੀਕ ਆ। ਸੋ ਹਾਈਟ ਕੱਦ ਦੀ ਸੋਹਣੀ ਆ, ਵੱਡੀ ਹਾਈਟ ਆ, ਵੇਲ ਬੂਲ ਸੋਹਣੀ ਆ। ਬਾਕੀ ਆਰਡਰ ਕੁਆਲਿਟੀ ਤੁਹਾਨੂੰ ਇੱਕ ਵਾਰੀ ਥੋੜਾ ਨੇੜਿਓਂ ਦਿਖਾ ਦਿੰਦੇ ਆ। ਠੀਕ ਆ ਜੀ। ਸੋ ਬੌਲੇ ਤੇ ਹੁਣ ਮੌਜੂਦਾ ਟਾਈਮ ਬੌਲੇ ਤੇ ਚੱਲਦੀ ਪਈ ਆ, ਕੋਈ ਵੀਰ ਆਪਦੀ ਦੋ ਡੰਗ ਚੋਲੇ, ਤਿੰਨ ਟਾਈਮ ਚੋਲੇ। ਦੱਸੇ ਮੁਤਾਬਕ ਤੇਰਾਂ ਚੌਦਾਂ ਕਿਲੋ ਬੌਲਾ, ਆਪਦਾ ਵੈਰੀਫਾਈ ਤਸੱਲੀ ਤੁਸੀਂ ਕਰ ਲਿਓ, ਠੀਕ ਆ। ਤੇ ਥਣ ਵੀ ਪੂਰਾ ਮੋਟਾ ਗੋਲ ਥਣ ਆ, ਠੀਕ ਆ ਜੀ। ਚਾਰੇ ਗੁੱਠਾਂ ਦੇ ਚੌਂ ਪਾਸੇ ਜਿਹੜੇ ਦੋਸਤੋ ਥਣਾਂ ਥੁਣਾਂ ਦੀ ਸ਼ੇਪ ਸੋਹਣੀ ਆ, ਠੀਕ।
ਹੈਗੀ ਬਹੁਤ ਠੰਡੀ, ਭਾਵੇਂ ਇਸ ਤਰ੍ਹਾਂ ਥੱਲੇ ਬੈਠੇ ਰਹੋ,
ਆਹ ਦੇਖੋ ਜੀ,
ਐ ਠੰਡੀ।
ਠੀਕ ਆ ਜੀ। ਲਿਆਓ ਸ਼ਮਸ਼ੇਰ ਬਾਈ ਖੋਲ ਲਈਏ। ਤੇ ਸੋ ਹਾਈਟ ਸੋਹਣੀ ਆ, ਆਰਡਰ ਕੁਆਲਿਟੀ ਚੰਗੀ ਆ। ਦੁੱਧ ਮਿਲਕਿੰਗ ਦੀ ਗੱਲ ਕਰੀਏ ਦੋਸਤੋ, ਸੋਹਣਾ ਦੁੱਧ ਪਾ ਦੇਊਗੀ, ਠੀਕ ਆ। ਉਮੀਦ ਚੰਗੀ ਆ ਕਿਉਂਕਿ ਤੇਰਾਂ ਚੌਦਾਂ ਲੀਟਰਾਂ ਚ ਦੂਜੇ ਦਿਨ ਦੇ ਵਿੱਚ ਵੇਖੀਏ ਤਾਂ ਬਿਲਕੁਲ ਬੌਲੇ ਤੇ ਸਟਾਰਟ ਆ। ਆਹ ਦੇਖੋ ਜੀ, ਬਾਕੀ ਆਪਸੀ ਥਣਾਂ ਦਾ ਨਖੇੜ ਵੀ ਚੰਗਾ, ਵਿਰਲ ਬੁਰਲ ਚੰਗੀ ਆ, ਵੇਨ ਕਾਫੀ ਸੋਹਣੀ ਹਵਾਨੇ ਦੇ ਉੱਪਰ ਉੱਭਰੀ ਹੋਈ ਨਜ਼ਰ ਆ ਰਹੀ ਹੈ, ਠੀਕ ਆ। ਆਹ ਦੇਖੋ ਜੀ,
ਹੋਰ ਫੇਰ ਦੀ ਇੱਕ
ਆਹ ਠੀਕ ਆ ਜੀ, ਠੀਕ ਆ ਜੀ। ਸੋ ਚੰਗੇ ਆਰਡਰ ਸਾਈਜ਼ ਦੇ ਵਿੱਚ ਆ, ਵੱਡੇ ਆਰਡਰ ਸਾਈਜ਼ ਦੇ ਵਿੱਚ ਆ, ਠੀਕ ਆ ਜੀ। ਸੋ ਚਵਾ ਪਸਮਾ ਦੱਸਣ ਮੁਤਾਬਕ ਬਹੁਤ ਵਧੀਆ ਪੋਲੀ ਚਵਾਈ ਆ ਤੇ ਥਣ ਵੀ ਪੂਰਾ ਮੁੱਠੀ ਆ, ਰੁੱਗ ਰੁੱਗ ਥਣ ਆ। ਤੇ ਬਾਕੀ ਬਿਲਕੁਲ ਤੁਹਾਡੇ ਸਾਹਮਣੇ ਆ ਜੀ। ਸੋ ਜਿਹੜਾ ਕੋਈ ਖਰੀਦਦਾਰ ਵੀਰ ਖਰੀਦੂਗਾ ਦੋਸਤੋ, ਵੀਡੀਓ ਨੂੰ ਇੱਕ ਵਾਰੀ ਪੂਰੀ ਦੇਖ ਲਿਆ ਕਰੋ, ਤਸੱਲੀ ਨਾਲ ਵੀਡੀਓ ਦੇਖ ਲਿਆ ਕਰੋ। ਇੱਕ ਤਾਂ ਇਨਫੋਰਮੇਸ਼ਨ ਜਿਹੜੀ ਆ ਦੋਸਤੋ ਪੂਰੀ ਵੀਡੀਓ ਦੇ ਵਿੱਚ ਆਪਾਂ ਦੇ ਦਈਦੀ ਆ ਦੇ ਦਈਦੀ ਆ ਪਸ਼ੂ ਦੇ ਰਿਗਾਰਡਿੰਗ, ਤੇ ਇੱਕ ਚੰਗੀ ਤਸੱਲੀ ਨਾਲ ਜਿਹੜਾ ਦੋਸਤੋ ਦਿਖਾ ਦਈਦਾ, ਠੀਕ ਆ। ਉਸ ਤੋਂ ਬਾਅਦ ਫੈਸਲਾ ਕੋਈ ਡਿਸੀਜਨ ਕਿਸੇ ਵੀਰ ਨੇ ਲੈਣਾ ਹੁੰਦਾ ਤੇ ਪ੍ਰੋਪਰ ਆਪਣਾ ਨਾਕ ਜਿਹੜਾ ਆਪਣਾ ਪਸ਼ੂ ਜਿਹੜਾ ਵੀ ਪਸੰਦ ਉਹਨੂੰ ਚੰਗੀ ਤਸੱਲੀ ਨਾਲ ਦੇਖ ਲਿਆ ਕਰੋ, ਠੀਕ ਆ। ਤੇ ਸ਼ਮਸ਼ੇਰ ਕਿੰਨਾ ਮੁੱਲ ਵੀਰੇ ਰਹੂਗਾ ਇਹਦਾ?
ਮੁੱਲ ਤਾਂ ਵੀਰ ਜੀ ਇਹਦਾ ਕਰਦੇ ਸੱਠ ਹਜ਼ਾਰ, ਦੇਣ ਲੈਣ ਆਪਾਂ ਪਚਵੰਜਾ ਹਜ਼ਾਰ ਦੀ ਦੇ ਦਾਂਗੇ।
ਆ ਜੀ ਪਚਵੰਜਾ ਦੀ, ਠੀਕ ਹੈ ਜੀ।
ਹਾਂਜੀ ਹਾਂਜੀ, ਦੁੱਧ ਗਾ ਵੈੜ ਵੀਹ ਕਿਲੋ ਪਾ ਜੂਗੀ, ਵੀਹ ਕਿਲੋ ਬੜੇ ਆਰਾਮ ਨਾਲ ਵੈੜ ਦੁੱਧ ਪਾ ਜੂ।
ਸੋ ਪਚਵੰਜਾ ਹਜ਼ਾਰ। ਹੂੰ ਐਡਾ ਨਾਰਮਲ ਇੰਨਾ ਵੈੜ ਨੂੰ ਆਂਦਾ ਕੁਛ ਨਹੀਂਗਾ, ਠੀਕ ਹੈ ਜੀ।
ਵੇਖੋ ਠੰਡੀ ਹੈ। ਹਾਂ,
ਸੋ ਚੰਗੀ ਸੇਵਾ ਹੋਈ ਤਾਂ ਚਲੋ ਹੋਰ ਵੀ ਉਮੀਦ ਕਿ ਵੀਰ ਕਰ ਸਕਦਾ।
ਤੇ ਜੇ ਅੱਗੇ ਕੋਈ ਸੇਵਾ ਤੇ ਡਿਪੈਂਡ ਹੈ, ਜੇ ਚੰਗਾ ਕੋਈ ਸਾਂਭਣ ਵਾਲਾ ਹੈ ਤੇ ਭਾਵੇਂ ਬਾਈ ਵੀ ਚੋਲੇ, ਪੱਚੀ ਵੀ ਚੋਲੇ।
ਹਾਂ ਬਿਲਕੁਲ, ਅਦਰਵਾਈਜ਼ ਵੀਹ ਕਿਲੋ ਵਾਲੀ ਵੈੜ ਤਾਂ ਹੈਗੀ ਹੈਗੀ।
ਹਾਂਜੀ ਹਾਂਜੀ,
ਪਚਵੰਜਾ ਹਜ਼ਾਰ ਦੀ ਲੈਣ ਦੇਣ। ਲਓ ਜੀ, ਅਗਲੇ ਪਾਸੇ ਆਪਣੇ ਕੋਲ ਆ ਆ ਗਈ ਹੈ,
ਅਗਲੇ ਬੰਨੇ ਆ ਗਈ ਜੇ। ਇਹ ਰਾਤੀ ਸੂਈ ਜੇ, ਤੜਕੇ ਜੋਰ ਸੁੱਟੀ ਨੇ ਚਾਰ ਕੁ ਵਜੇ,
ਠੀਕ ਹੈ। ਰਾਤ ਹੀ ਸੂਈ ਆ। ਰਾਤ ਕਿੰਨੇ ਕੁ ਵਜੇ ਸੂਈ?
ਰਾਤ ਕੋਈ ਬਾਰਾਂ ਕੁ ਵਜੇ, ਇਹ ਸਾਢੇ ਬਾਰਾਂ ਦਾ ਟਾਈਮ ਹੋਊਗਾ।
ਪੰਜਾਂ ਚੌਂ ਘੰਟੇ ਦੇ ਵਿੱਚ ਵਿੱਚ ਪਾ।
ਹਾਂ, ਚਾਰ ਕੁ ਵਜੇ ਜੋਰ ਇਹਨੇ ਸੁੱਟ ਦਿੱਤੀ।
ਠੀਕ ਆ,
ਜੋਰ ਦੀ ਆਪਣੇ ਕੋਲ ਵੀਡੀਓ ਹੈਗੀ ਆ, ਸਾਫ਼ ਹੈ। ਜੇ ਕਿਸੇ ਵੀਰ ਨੇ ਵੀਡੀਓ ਮੰਗਾਉਣੀ ਉਹਨੂੰ ਵੀਡੀਓ ਹੀ ਪਾ ਦਾਂਗੇ।
ਸਾਰੀ ਪ੍ਰੋਪਰ। ਅੱਛਾ ਸ਼ਮਸ਼ੇਰ ਵੀਰ, ਜਿਹੜੀ ਇਹ ਪਹਿਲੀ ਨੰਬਰ ਵਾਲੀ ਵੈੜ ਦਿਖਾਈ ਆ, ਇਹ ਵੀ ਆਪਣੇ ਕੋਲ ਹੀ ਜੇਰ ਪਈ ਪ੍ਰੋਪਰ ਪਈ ਸੀ ਕਿ ਅੱਗੋਂ ਪਈ ਸੀ?
ਇਹ ਵੀਰ ਜੀ ਆਪਾਂ ਨਹੀਂ ਆਪਣੇ ਕੋਲ ਨਹੀਂ, ਪਿੱਛੇ ਆਪਣੇ ਕੋਲ ਇਹਦੇ ਇਹਦੇ ਵੀ ਆਪਣੇ ਕੋਲ ਵੀਡੀਓ ਹੈਗੀ ਆ।
ਠੀਕ ਆ,
ਹਾਂ, ਜੇਰ ਦੀ ਵੀਡੀਓ ਆਪਣੇ ਕੋਲ, ਉਹ ਵੀ ਕੋਈ ਵੀਰ ਮੰਗੂ ਤੇ ਉਹਨੂੰ ਵੀ ਪਾ ਦਾਂਗੇ।
ਮਤਲਬ ਇਹ ਹੋਈ ਕਲੀਅਰ ਕਰਨ ਦਾ ਵੀ ਆਪਣੇ ਕੋਲ ਰਿਕਾਰਡ ਚਲੋ ਹੈਗਾ, ਪਿਛਲੇ ਘਰੋਂ ਆਪਾਂ ਵੇਖੀ ਆ ਜੇਰ ਪ੍ਰੋਪਰ ਪੈ ਗਈ ਸੀ।
ਹਾਂਜੀ ਹਾਂਜੀ, ਸਾਰੀ ਆਪਣੇ ਕੋਲ ਵੀਡੀਓ ਹੈਗੀ ਆ, ਇਹਦਾ ਰਿਕਾਰਡ ਹੈਗਾ, ਉਹ ਵੀ ਆਪਾਂ ਵਿਖਾ ਦਾਂਗੇ।
ਬਸ ਠੀਕ ਆ, ਠੀਕ ਆ, ਠੀਕ ਠੀਕ ਆ। ਸੋ ਇਹ ਵੀ ਦੋਸਤੋ ਸੂਆ ਕਿੰਨਵਾਂ, ਦੂਜਾ ਕਿ ਤੀਜਾ?
ਇਹ ਸੂਆ ਤੀਜਾ ਵੀਰ ਜੀ।
ਤੀਜਾ ਸੂਆ, ਤੀਜਾ ਸੂਆ ਕ੍ਰੋਸ ਪਾਣ ਦੇ ਵਿੱਚ ਆ, ਠੀਕ ਆ ਜੀ।
ਹਾਂਜੀ ਹਾਂਜੀ,
ਐਚ ਐਫ ਦਾ ਕ੍ਰੋਸ ਪਾਣਾ, ਬਾਕੀ ਤੁਹਾਡੇ ਸਾਹਮਣੇ ਆ ਬਿਲਕੁਲ। ਕੱਲ ਰਾਤੀ ਬਾਰਾਂ ਕੁ ਵਜੇ ਸੂਈ ਆ।
ਇਹ ਦਿਨੇ ਨਾ ਚੋਈ ਜੇ ਢਾਈ ਕੁ ਕਿਲੋ ਮੈਂ ਚੋਇਆ ਤੇ ਬੱਚੇ ਨੂੰ ਲਿਆਇਆ।
ਤੇ ਆ ਠੀਕ ਆ ਜੀ।
ਤੇ ਬਿਲਕੁਲ ਰਾਤ ਸੂਈ ਹੈ ਦੋਸਤੋ, ਮਾਰਨਿੰਗ ਅੱਜ ਸਵੇਰ ਚਾਰ ਵਜੇ ਜਿਹੜੀ ਆ ਜੋਰ ਪ੍ਰੋਪਰ ਪਾ ਦਿੱਤੀ ਆ, ਕੰਪਲੀਟ ਜੋਰ ਪਈ ਆ। ਬਾਕੀ ਵੀਡੀਓ ਕਲਿੱਪ ਬਾਈ ਦੀ ਸ਼ਮਸ਼ੇਰ ਦੇ ਕੋਲ ਬਣਿਆ ਹੈਗਾ, ਠੀਕ ਆ। ਸੋ ਮਗਰ ਇਹਦੇ ਬੱਚਾ, ਮਗਰ ਬੱਚਾ ਕੋਈ ਤਿੰਨ ਕੁ ਕਿਲੋ ਅੱਜ ਮਾਰਨਿੰਗ ਚਵਾਈ ਕੀਤੀ ਆ ਬੌਲੀ ਦੀ।
ਮਗਰ ਬੱਚਾ। ਹਾਂਜੀ ਹਾਂਜੀ, ਢਾਈ ਕੁ ਕਿਲੋ ਚੋਇਆ ਜੇ ਤੇ ਬੱਚੇ ਨੂੰ ਲਿਆਇਆ, ਯਾਨੀ ਕਿ ਮੰਨ ਲਓ ਤਿੰਨ ਕੁ ਕਿਲੋ ਹੀ ਇੱਥੇ ਕੀ ਹੈ।
ਠੀਕ ਆ ਜੀ, ਠੀਕ ਹੈ ਜੀ, ਲਿਆਓ ਜੀ ਖੋਲ ਦਈਏ।
ਹਾਂਜੀ,
ਸੋ ਤਿੰਨ ਕੁ ਕਿਲੋ ਜਿਹੜਾ ਦੋਸਤੋ ਬੌਲੇ ਦੇ ਵਿੱਚ ਚਵਾਈ ਹੋਈ ਹੈ, ਠੀਕ ਆ। ਤੇ ਬਾਕੀ ਵੈੜ ਦਾ ਕੱਦ ਕਾਠ ਜਿਹੜਾ ਮੀਡੀਅਮ ਤੁਸੀਂ ਅਕਾਊਂਟ ਕਰ ਰਹੇ ਹੋ, ਆਈਡੀਆ ਇੱਕ ਜਿਹੜਾ ਲਾ ਲਿਓ, ਮੀਡੀਅਮ ਹਾਈਟ ਦੇ ਵਿੱਚ ਆ, ਵੇਲ ਸੋਹਣੀ ਆ, ਲੰਬਾਈ ਲੰਬੂਈ ਦੀ ਪੂਰੀ ਆ, ਠੀਕ ਆ, ਹਾਈਟ ਮੀਡੀਅਮ ਆ। ਤੇ ਥਣ ਵੀ ਕੋਈ ਛੋਟਾ ਨਹੀਂ ਹੈਗਾ ਗਾ, ਬਿਲਕੁਲ ਹੱਥ ਵਿੱਚ ਆਉਣ ਵਾਲਾ ਪੂਰਾ ਥਣ ਆ, ਹੱਥੀ ਚਵਾਈ ਵਾਲਾ ਥਣ ਆ, ਠੀਕ ਆ। ਸੋ ਬੱਚਾ ਨਾਲ ਦੀ ਨਾਲ ਆਪਾਂ ਤੁਹਾਨੂੰ ਦਿਖਾ ਦਈਏ, ਆਹ ਮੇਲ ਕਾਫ ਆ, ਠੀਕ ਆ ਜੀ, ਬਿਲਕੁਲ ਰੈੱਡ ਕਲਰ ਦੇ ਵਿੱਚ ਗੁੜ ਵਰਗਾ ਰੰਗ ਆ, ਮਗਰ ਲਾਲ ਰੰਗ ਦਾ ਜਿਹੜਾ ਬੱਚਾ ਮੇਲ ਕਾਫ, ਸਾਹੀਵਾਲ ਅੰਗ ਦੇ ਵਿੱਚ, ਸਾਹੀਵਾਲ ਜਰਸੀ ਅੰਗ ਦੇ ਵਿੱਚ ਜਿਹੜਾ ਮਗਰ ਮੇਲ ਕਾਫ।
ਆਹ ਬੱਚਾ ਜੀ
ਹਾਂਜੀ ਠੀਕ ਆ ਸ਼ਮਸ਼ੇਰ ਭਾਈ, ਮੋੜ ਦਿਓ, ਤੋੜ ਦਿਓ। ਆ ਲਓ,
ਹੈਗੀ ਵੀਰ ਜੀ, ਇਹ ਵੀ ਬਹੁਤ ਠੰਡੀ ਧੀਰੀ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾਓ, ਏਡੀ ਠੰਡੀ ਹੈ।
ਲਓ ਜੀ, ਠੀਕ ਹੈ,
ਬੱਚਾ ਛੱਡੋ ਨਾ ਛੱਡੋ, ਭਾਵੇਂ ਇਸ ਤਰ੍ਹਾਂ ਬੈਠੇ ਰਹੋ, ਜਿਸ ਤਰ੍ਹਾਂ ਮਰਜ਼ੀ ਇਹਨੂੰ ਆਵੇ, ਇਸ ਤਰ੍ਹਾਂ ਮਰਜ਼ੀ ਚੋਈ ਜਾਓ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਪੋਲੀ ਰੂੰ ਵਰਗੀ ਆ, ਗੰਨੇ ਵਰਗੀ ਪੋਲੀ ਹੈ।
ਹਾਂ ਲਓ ਜੀ, ਹਾਂ
ਹਾਂ,
ਆਹ ਕਰੋ ਚੈੱਕ ਜੀ, ਠੀਕ ਆ। ਤੇ ਚਵਾਈ ਵੀ ਪੋਲੀ ਆ ਦੋਸਤੋ, ਸੀਲ ਸਾਊ ਵੀ ਪੂਰੀ ਆ।
ਕੋਈ ਵੰਗਾ ਨਹੀਂ, ਕੋਈ ਕੁਛ ਨਹੀਂ ਇਹਨੂੰ।
ਬਾਕੀ ਤੁਹਾਨੂੰ ਨਾਲ ਦੀ ਨਾਲ ਹੱਥ ਲਾ ਕੇ ਤਸੱਲੀ ਨਾਲ ਹਵਾਨੇ ਨੂੰ ਤਾਂ ਟੱਚ ਕਰ ਕਰਕੇ ਦਿਖਾ ਦਈਦਾ ਵੀ ਕੋਈ ਵੀਰ ਜਿਹੜਾ ਦੋਸਤੋ ਕੋਈ ਨਿਆਣਾ ਪਾ ਲੇ, ਜੂਟ ਪਾ ਲੇ, ਅੱਗੇ ਹਰ ਇੱਕ ਦੀ ਆਪੋ ਆਪਣੀ ਇੱਛਾ ਹੈ, ਠੀਕ ਆ।
ਓਏ ਆ ਜਾ ਬੱਚਾ ਭੱਜ,
ਅਦਰਵਾਈਜ਼ ਤੁਸੀਂ ਇਸੇ ਤਰ੍ਹਾਂ ਵੀ ਚਵਾਈ ਕਰ ਸਕਦੇ ਜੇ। ਠੰਡੇ ਧੀਰੇ ਪਸ਼ੂ ਦੀ ਜਿਹੜੀ ਆ ਦੋਸਤੋ ਇਹ ਖਾਸੀਅਤ ਆ, ਠੀਕ ਆ। ਆ ਲਓ, ਬਾਕੀ ਆਰਡਰ ਆਰਡਰ ਦੀ ਕੁਆਲਿਟੀ ਚੰਗੀ ਆ, ਥਣ ਥੁਣ ਬਹੁਤ ਸੋਹਣਾ। ਵਹਿੜਾਂ ਦੇ ਵਿੱਚ ਇੱਕ ਖਾਸ ਜਿਹੜਾ ਦੋਸਤੋ ਇੱਕ ਥਣ ਦੀ ਜ਼ਿਆਦਾ ਇੰਪੋਰਟੈਂਸ ਹੁੰਦੀ ਆ ਵੀ ਥਣ ਪ੍ਰੋਪਰ ਸੋਹਣਾ ਹੋਣਾ ਚਾਹੀਦਾ, ਠੀਕ ਆ ਜੀ। ਤੇ ਥਣ ਪੂਰਾ ਮੁੱਠੀ ਆ। ਲੈ ਆਓ ਜੀ।
ਓਏ ਆ ਜਾ, ਭੱਜ ਚੱਲਿਆ
ਹਾਂ ਬੱਚੇ ਦਾ ਕਰਦੀ ਆ ਜ਼ਿਆਦਾ,
ਬਹੁਤ ਆ ਜ਼ਿਆਦਾ, ਇਹਦਾ ਵਸਾਹ ਹੀ ਨਹੀਂ ਖਾਂਦੇ।
ਠੀਕ ਆ। ਅੱਛਾ ਸ਼ਮਸ਼ੇਰ ਭਾਈ, ਕਿੰਨਾ ਮੁੱਲ ਆ ਇਸ ਦੂਜੇ ਨੰਬਰ ਵਾਲੀ ਵੈੜ ਦਾ?
ਮੁੱਲ ਤਾਂ ਵੀਰ ਜੀ ਇਹਦਾ ਕਰਦੇ ਪੰਤਾਲੀ ਹਜ਼ਾਰ, ਦੇਣ ਲੈਣ ਆਪਾਂ ਚਾਲੀ ਦੀ ਦੇਣੀ ਹੈ।
ਆ ਹਾਂ ਨਾ ਚਾਲੀ ਦੀ।
ਹਾਂ ਨਾ ਚਾਲੀ ਹਜ਼ਾਰ ਦੀ ਦੇ ਦਾਂ।
ਲਓ ਜੀ, ਚਾਲੀ ਹਜ਼ਾਰ ਦੀ ਦੋਸਤੋ ਇਹ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ। ਬਿਲਕੁਲ ਤਾਜ਼ੀ ਸੂਈ ਸਵਾਈ ਆ ਤੇ ਦੂਜੇ ਡੰਗ ਦੀ ਜਿਹੜੀ ਚਵਾਈ ਅੱਜ ਸ਼ਾਮ ਨੂੰ ਕੀਤੀ ਜਾਊਗੀ ਇਹਦੇ ਥੱਲੇੋਂ, ਠੀਕ ਆ। ਇਸ ਤੋਂ ਬਾਅਦ ਇੱਕ ਤੀਜੇ ਨੰਬਰ ਤੇ ਇੱਕ ਹੋਰ ਐਚ ਐਫ ਬਰੀਡ ਦੇ ਵਿੱਚ ਵੈੜ ਤੁਹਾਨੂੰ ਦਿਖਾਉਣੇ ਆ। ਫੁੱਲ ਵੱਡੀ ਹਾਈਟ ਆ, ਹਾਈਟ ਕੱਦ ਦੀ ਇਹ ਵੀ ਸੋਹਣੀ ਆ, ਕਾਫ ਖਾਸ ਖਾਸ ਸਪੈਸ਼ਲ। ਤੇ ਇਹਦਾ ਵੀਰ ਕੀ ਰਿਕਾਰਡ ਆ?
ਇਹ ਵੀਰ ਜੀ ਪਹਿਲਾ ਸੂਆ ਹੈ।
ਪਹਿਲਣ ਵੱਛੀ ਸੂਈ ਆ।
ਹਾਂਜੀ, ਪਹਿਲਣ ਵੱਛੀ ਆ ਤੇ ਇਹ ਕੱਲ ਦੀ ਕੱਲ ਰਾਤ ਦੀ ਸੂਈ ਹੈ।
ਹਾਂਜੀ, ਕੱਲ ਰਾਤ ਹੀ ਸੂਈ ਆ, ਹੈ ਤਾਜ਼ੀਆਂ ਹੀ ਅੱਜ ਭਲਕ ਅੱਜ ਭਲਕ ਵਾਲੀਆਂ ਹੀ ਆ।
ਹਾਂਜੀ, ਇਹ ਤਾਜ਼ੀਆਂ ਸਾਰੀ ਤਿੰਨੇ ਤਾਜ਼ੀਆਂ, ਬਿਲਕੁਲ ਤਾਜ਼ੀਆਂ, ਇਹ ਆਪਣੀ ਗਰੰਟੀ ਹੋਊਗੀ।
ਠੀਕ ਹੈ ਜੀ, ਠੀਕ ਹੈ ਜੀ।
ਤੇ ਇਹਦੇ ਥੱਲੇ ਮੈਂ ਤਿੰਨ ਕੁ ਕਿਲੋ ਚੋਇਆ ਜੇ ਤੇ ਬੱਚਾ ਲਿਆਇਆ।
ਹਾਂ ਇਹ ਆਪਣੇ ਕੋਲ ਰਾਤ ਹੀ ਸੂਈ ਆ?
ਹਾਂਜੀ, ਇਹ ਕੱਲ ਰਾਤ ਸੂਈ ਆ, ਆਪਣੇ ਕੋਲ ਹੀ, ਆਪਾਂ ਰਿਸ਼ਤੇਦਾਰਾਂ ਤੋਂ ਲਿਆਂਦੀ ਆ ਆਪਦਿਆਂ ਤੋਂ।
ਆਪਣੇ ਕੋਲ ਹੀ ਕੱਲ ਕੱਲ ਰਾਤ ਹੀ ਸੂਈ ਆ।
ਹਾਂ, ਇਹਦੀ ਵੀ ਆਪਣੇ ਕੋਲ ਵੀਡੀਓ ਹੈਗੀ ਹੈ।
ਠੀਕ ਆ ਜੀ। ਬੱਚਾ ਇਹਦਾ ਮਗਰ ਆ ਵੀ ਮੇਲ ਆ?
ਹਾਂਜੀ ਹਾਂਜੀ, ਇਹਦੇ ਮਗਰ ਵੀ ਬੱਚਾ ਹੀ ਹੈ।
ਮੇਲ ਕਾਫੀ ਆ, ਬੱਚਾ ਹੀ ਆ ਮਗਰ।
ਹਾਂਜੀ,
ਤੇ ਕੋਈ ਦੋ ਡੰਗ ਚਵਾਈ ਹੋ ਗਈ ਇਹਦੀ ਤੇ
ਇਹਦੀ ਰਾਤੀ ਚੋਈ ਆ ਤੇ ਦਿਨੇ ਚੋਈ ਆ, ਦੋ ਡੰਗ। ਦਿਨੇ ਵੀ ਤਿੰਨ ਕੁ ਕਿਲੋ, ਸਾਢੇ ਤਿੰਨ ਕਿਲੋ ਚੋਇਆ।
ਬੌਲਾ ਕਿੰਨਾ ਕੁ ਅ, ਹਾਜ਼ਰ ਆ?
ਤੁਹਾਨੂੰ ਦੱਸਿਆ ਤਿੰਨ ਕੁ ਕਿਲੋ, ਤੁਸੀਂ ਅੱਠ ਮੰਨ ਲਓ, ਸੱਤ ਮੰਨ ਲਓ, ਅੱਠ ਮੰਨ ਲਓ, ਇੰਨਾ ਹਾਜ਼ਰ ਜੀ।
ਅੱਠ ਸੱਤ ਅੱਠ। ਠੀਕ ਹੈ ਜੀ।
ਹਾਂਜੀ,
ਅੱਠ ਕੁ ਲੀਟਰ ਜਿਹੜਾ ਦੋਸਤੋ ਬੌਲਾ ਤੁਸੀਂ ਮੰਨ ਲਿਓ। ਅ, ਦੋ ਕੁ ਡੰਗ ਦੀ ਹਜੇ ਚਵਾਈ ਹੋਈ ਹੈ ਜੇ, ਮੈਨੂੰ ਤਾਂ ਖਾਲੀ ਨਹੀਂ ਹੋਈਗੀ ਬੌਲੇ ਤੋਂ, ਸਾਫ਼ ਨਹੀਂ ਕੀਤੀ ਹਜੇ।
ਖਾਲੀ ਨਹੀਂ ਕੀਤੀ ਹੈ ਜੀ, ਸਾਫ਼ ਨਹੀਂ ਕੀਤੀ।
ਠੀਕ ਹੈ ਜੀ। ਸੋ ਹਾਈਟ ਕੱਦ ਪੂਰਾ ਉੱਚਾ, ਵੱਡੀ ਹਾਈਟ ਕੱਦ ਦੀ ਆ।
ਹਾਂਜੀ, ਪਹਿਲਾਂ ਨੇ
ਰੰਗ ਜਿਹੜਾ ਜ਼ਿਆਦਾ ਦੂਰੋਂ ਦੋਸਤੋ ਬਿਲਕੁਲ ਬਲੈਕ ਰੰਗ ਦੇ ਵਿੱਚ ਆ ਤੇ ਪੇਟ ਦੇ ਥੱਲਿਓਂ ਲੈਗ ਦੀ ਗੱਲ ਕਰ ਲਈਏ ਬਿਲਕੁਲ ਵਾਈਟ ਰੰਗ ਦੇ ਵਿੱਚ ਆ। ਥਣ ਵੀ ਬਿਲਕੁਲ ਲਾਲ ਗੁਲਾਬੀ, ਸੁਰਖ ਗੁਲਾਬੀ ਜਿਹੜੇ ਥਣ ਨੇ। ਠੀਕ ਆ, ਲਿਆਓ ਜੀ ਮੋੜ ਲਈਏ। ਸੋ ਹਾਈਟ ਵੱਡੀ ਆ ਪੂਰੀ। ਠੀਕ ਆ ਜੀ। ਜਿਹੜੀ ਇੱਕ ਪਹਿਲੀ ਵੈੜ ਦਿਖਾਈ ਆ ਤੁਹਾਨੂੰ, ਉਸ ਤੋਂ ਵੀ ਤਕਰੀਬਨ ਕੋਈ ਦੋ ਤਿੰਨ ਇੰਚ ਜਿਹੜੀ ਆ ਉੱਪਰ ਹਾਈਟ ਹੋਊਗੀ ਇਹਦੀ। ਆ ਵੇਖੋ,
ਉਹ ਸਿੰਦਰ, ਉਹ ਹੀ ਤੇਰਾ ਹਾਂ ਉਹਦਾ ਉਹ
ਬੱਚੇ ਦਾ ਰੰਗ ਇੱਕੋ ਜਿਹਾ, ਭੁਲੇਖਾ ਖਾਂਦੀਆਂ। ਠੀਕ ਆ। ਸੋ ਦੋਵੇਂ ਬੱਚੇ ਜਿਹੜੇ ਆ ਮੇਲ ਕਾਫ ਆ। ਠੀਕ ਆ ਜੀ। ਇੱਕ ਥੱਲੇ ਵੱਛੀ ਜਿਹੜੀ ਫੀਮੇਲ ਕਾਫ ਪਹਿਲੇ ਨੰਬਰ ਤੇ ਆਪਾਂ ਤੁਹਾਨੂੰ ਵੈੜ ਦਿਖਾਈ, ਉਹਦੇ ਮਗਰ ਫੀਮੇਲ ਕਾਫ ਆ। ਸੋ ਉਸ ਤੋਂ ਬਾਅਦ ਜੇਕਰ ਦੋਨਾਂ ਵੈੜਾਂ ਦੀ ਗੱਲ ਕਰ ਲਈਏ, ਦੋਵਾਂ ਥੱਲੇ ਮੇਲ ਕਾਫ ਆ। ਠੀਕ ਆ ਜੀ। ਸੋ ਕਲਰ ਵੀ ਬੱਚਿਆਂ ਦਾ ਇੱਕੋ ਜਿਹਾ ਵੇਖੋ, ਮੇਲ ਕਾਫ।
ਆਹ ਬੱਚਾ ਇਹਦਾ ਜੀ।
ਠੀਕ ਆ। ਬਾਕੀ ਫੇਸ ਫੂਸ ਕੁਆਲਿਟੀ ਚੰਗੀ ਆ, ਬਿਲਕੁਲ ਛੋਟਾ ਜਿਹਾ ਕੰਨ ਆ। ਐਚ ਐਫ ਬਰੀਡ ਦੇ ਵਿੱਚ ਜਿਹੜੀ ਆ ਦੋਸਤੋ ਇਹ, ਠੀਕ ਆ ਜੀ, ਪਿਓਰ ਬੱਚੀ ਆ, ਪਹਿਲਾ ਸੂਆ ਪਲੂਣ ਬੱਚੀ ਸੂਈ ਆ। ਠੀਕ ਆ। ਤੋਰ ਦਿਓ ਜੀ, ਲੰਮਾ ਹੀ ਤੋਰ ਦਿਓ ਉਧਰ,
ਤੋਰ ਦਈਏ ਇੱਕ ਹੋਰ ਬੜੀ
ਘੁਮਾ ਦਿਓ, ਘੁਮਾ ਦਿਓ, ਹੋਰ ਤੋਰ ਦਿਆ, ਕੋਈ ਗੱਲ ਨਹੀਂ। ਠੀਕ ਆ ਜੀ। ਆਹ ਦੇਖੋ।
ਉਹ ਕਲੋ ਜਾ ਮਾਂ ਇਹ ਵੀ।
ਆ ਠੀਕ ਆ। ਅੱਛਾ ਸ਼ਮਸ਼ੇਰ ਵੀਰੇ, ਕੀ ਮੁੱਲ ਕਰਦੇ ਆ, ਕੀ ਡਿਮਾਂਡ ਰਹੂਗੀ?
ਮੁੱਲ ਵੀਰ ਜੀ ਇਹਦਾ ਤੁਹਾਨੂੰ ਦੱਸਿਆ ਬਤਾਲੀ ਹਜ਼ਾਰ, ਦੇਣ ਲੈਣ ਜਿਹੜਾ ਉਨਤਾਲੀ ਹਜ਼ਾਰ, ਇੱਕ ਘੱਟ ਚਾਲੀ ਦੀ, ਚਾਲੀ ਦੀ ਦੇ ਦਾਂਗੇ।
ਹਾਂਜੀ, ਇੱਕ ਘੱਟ ਚਾਲੀ ਦੀ, ਉਨਤਾਲੀ ਹਜ਼ਾਰ ਦੋਸਤੋ, ਬਿਲਕੁਲ ਯੈਸ ਨੋ ਜਿਹੜੀ ਉਨਤਾਲੀ ਹਜ਼ਾਰ ਆ। ਠੀਕ ਆ ਜੀ। ਉਣਤਾਲੀ ਹਜ਼ਾਰ ਦੀ ਜਿਹੜੀ ਆ ਦੋਸਤੋ ਇਹ ਵੈੜ ਦਿੱਤੀ ਜਾਊਗੀ। ਡਿਮਾਂਡ ਜਿਹੜੀ ਉਹ ਬਤਾਲੀ ਹਜ਼ਾਰ ਆ। ਸੋ ਵੈੜ ਚੰਗੀ ਆ ਦੋਸਤੋ, ਵੱਡੇ ਕੱਦ ਕਾਠ ਦੀ ਆ ਤੇ ਬਾਕੀ ਨਾਰਮਲੀ ਸਾਰੇ ਵੀਰ ਜਾਣਦੇ ਆ ਬਾਜ਼ਾਰ। ਠੀਕ ਆ ਜੀ। ਸੋ ਪਹਿਲਣ ਵੈੜ ਸੂਈ ਆ, ਨਵੀਂ ਵੈੜ ਆ। ਠੀਕ ਆ। ਤੇ ਮਗਰ ਮੇਲ ਕਾਫ ਆ ਤੇ ਅੱਠ ਸੱਤ ਅੱਠ ਸੱਤ ਦੋ ਡੰਗ ਦੀ ਚਵਾਈ ਹੋਈ ਆ। ਹਜੇ ਤੀਜੇ ਟਾਈਮ ਦੀ ਜਿਹੜੀ ਆ ਦੋਸਤੋ ਬੌਲੇ ਤੋਂ ਖਾਲੀ ਕੀਤੀ ਜਾਊਗੀ। ਸੋ ਬਾਕੀ ਚਵਾ ਪਸਮਾ ਜਿਹੜਾ ਇੱਕ ਨੰਬਰ ਆ, ਥਣਾ ਥੁਣਾ ਦੀ ਪੂਰੀ ਹੱਥੀ ਚਵਾਈ ਦਾ ਥਾਣਾ। ਠੀਕ ਆ, ਉਨਤਾਲੀ ਹਜ਼ਾਰ ਦੇ ਵਿੱਚ।
ਹਾਂਜੀ
ਇਸ ਤੋਂ ਬਾਅਦ ਸ਼ਮਸ਼ੇਰ ਵੀਰ ਇੱਕ ਆਪਣੇ ਕੋਲ ਮੱਝ ਵਿਕਾਊ ਆ ਗੱਭਣ, ਉਹ ਆ ਉਹ ਵੀ ਦਿਖਾ ਦਈਏ ਜੀ।
ਹਾਂਜੀ, ਮੱਝ ਗੱਭਣਿਆ ਵੀਰ ਜੀ।
ਠੀਕ ਆ। ਅੱਛਾ ਸ਼ਮਸ਼ੇਰ ਵੀਰੇ, ਇੱਕ ਆਪਾਂ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀ, ਇੱਕ ਮੱਝ ਆਪਣੇ ਕੋਲ ਆ ਬਿਲਕੁਲ ਜਿਹੜੀ ਗੱਭਣ ਆ ਜੇ, ਤੇ ਤਿਆਰੀ ਤੇ ਹੀ ਆ ਤਕਰੀਬਨ ਕਿ ਲੈਂਦੀ ਹੈ ਦਿਨ?
ਹਾਂਜੀ, ਗੱਭਣ ਹੈ। ਨਹੀਂ, ਅਜੇ ਹਫਤਾ ਲੈ ਜਾਊਗੀ।
ਲੈ ਜੂਗੀ ਆਪਾਂ।
ਹਾਂ, ਹਫਤਾ ਲੈ ਜੂ ਅਜੇ।
ਲਓ ਵੀ ਦੋਸਤੋ, ਠੀਕ ਆ, ਇੱਕ ਹਫਤਾ ਹਜੇ ਸਮਾਂ ਬਾਕੀ ਆ ਸੂਣ ਦੇ ਵਿੱਚ। ਤੇ ਸੂਆ ਵੀਰ ਕਿੰਨਵਾਂ ਸੂਣ ਜਾ ਰਹੀ?
ਸੂਆ ਤੀਜਾ।
ਤੀਜੇ ਸੂਬੇ ਆ।
ਹਾਂਜੀ।
ਤੇ ਹੈ ਪੂਰੀ ਬਾਡੀ ਬੂਡੀ ਬਣਤਰ ਦੀ ਪੂਰੀ ਨਰੋਈ ਆ, ਚੰਗੀ ਆ ਨਾ, ਰਾਜੀ ਆ ਪੂਰੀ, ਵਜਨ ਵੁਜਨ ਤਾਂ ਖੂਬ ਜ਼ਿਆਦਾ।
ਹਾਂਜੀ, ਚੰਗੀ ਆ ਸਾਰੀ ਜਿੰਦੀ ਹੈਗੀ। ਹਾਂਜੀ
ਠੀਕ ਆ। ਸੋ ਸੂਆ ਦੋਸਤੋ ਤੀਜਾ, ਤੀਜਾ ਹੀ ਸ਼ੋਰ ਹੈ ਨਾ ਜੀ ਇਹ?
ਹਾਂਜੀ ਹਾਂਜੀ ਤੀਜਾ।
ਤੀਜੇ ਸੂਬੇ ਆ, ਠੀਕ ਆ। ਤੀਜਾ ਸੂਆ, ਇੱਕ ਹਫਤਾ ਹਜੇ ਸਮਾਂ ਬਾਕੀ ਆ। ਬਾਕੀ ਵੰਡ ਵੁੰਡ ਚੰਗੀ ਆ ਦੋਸਤੋ, ਥਣਾਂ ਦੀ ਵੰਡ ਸਪੇਸ ਬੇਸ਼ੱਕ ਜਿਹੜੀ ਦੋਸਤੋ ਅਗਲੇ ਪਿਛਲੇ ਥਣਾਂ ਦੀ ਦੋ ਦੋ ਡੇਢ ਡੇਢ ਦੋ ਦੋ ਇੰਚ ਹੋਵੇ, ਸੱਜੀ ਖੱਬੀ ਬਹਿਣੀ ਦੀ ਗੱਲ ਕਰ ਲਈਏ ਤੇ ਚਾਰ ਚਾਰ ਉਂਗਲਾਂ ਤੇ ਕੋਈ ਤਿੰਨ ਤਿੰਨ ਚਾਰ ਚਾਰ ਇੰਚ ਜਿਹੜੀ ਸਪੇਸ ਆ। ਪਤਲੇ ਪਿੰਡੇ ਦੀ, ਸੂਆ ਤੀਜਾ, ਇੱਕ ਹਫਤਾ ਸਮਾਂ ਬਾਕੀ ਸੂਣ ਦੇ ਵਿੱਚ, ਠੀਕ ਆ। ਤੇ ਖੋਲ ਕੇ ਵੀ ਤੋੜ ਕੇ ਦਿਖਾ ਦਈਏ ਜੀ, ਠੀਕ ਆ। ਸੋ ਹਾਈਟ ਕੋਈ ਵੀਰ ਮੀਡੀਅਮ ਅਕਾਊਂਟ ਕਰ ਲਈ ਜੀ, ਹਾਈਟ ਮੀਡੀਅਮ ਆ, ਬਿਲਕੁਲ ਪਤਲੀ ਚਮੜੀ ਆ। ਕਰੋ ਚੈੱਕ,
ਹੋਰ ਤੋਰਦੀ ਇੱਕ।
ਆਹ ਘੁਮਾ ਦਿਓ, ਕੋਈ ਨਹੀਂ, ਹੋਰ ਤੋਰ ਦੇ ਅੱਜ, ਕੋਈ ਗੱਲ ਨਹੀਂ, ਠੀਕ ਆ। ਸੋ ਚੰਗੀ ਆ, ਤੋਰਾ ਤੂਰਾ ਪੂਰਾ ਜਿਹੜਾ ਦੋਸਤੋ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਇੱਕ ਸਾਰ ਤੋਰਾ, ਚਾਲ ਚੂਲ ਚੰਗੀ ਆ। ਬਾਕੀ ਆਰਡਰ ਊਡਰ ਦੀ ਕੁਆਲਿਟੀ ਬਿਲਕੁਲ ਪੱਧਰ ਵਿਖਾਲਾ ਤੇ ਥਣ ਲੰਬਾਈ ਦੇ ਵਿੱਚ ਵੀ ਪੂਰਾ, ਠੀਕ ਹੈ ਜੀ। ਤੇ ਇੱਕ ਹਫਤਾ ਹਜੇ ਸਮਾਂ ਕੱਢਦੀ ਆ, ਆਰਡਰ ਊਡਰ ਜਿਹੜਾ ਦੋਸਤੋ ਚੰਗਾ ਮਾਰੂਗੀ ਹਜੇ, ਠੀਕ ਆ। ਇੱਕ ਹਫਤੇ ਤੱਕ ਆਪਾਂ ਉਮੀਦ ਕਰ ਸਕਦੇ ਹਾਂ ਪਸ਼ੂ ਜਿਵੇਂ ਜਿਵੇਂ ਦਿਨ ਬਿਲਕੁਲ ਤਿਆਰੀ ਤੇ ਨੇੜੇ ਆਉਂਦੇ ਆ, ਉਵੇਂ ਉਵੇਂ ਪਸ਼ੂ ਪੂਰੀ ਜਿਹੜੀ ਆ ਦੋਸਤੋ ਤਿਆਰੀ ਕਰਕੇ ਫੇਰ ਸੂਊਗਾ, ਠੀਕ ਆ। ਲਓ ਜੀ, ਠੀਕ ਆ, ਠੀਕ ਆ। ਤੇ ਤਿੰਨ ਅੱਜ ਦੋਸਤੋ ਬਿਲਕੁਲ ਤੁਹਾਨੂੰ ਵਹਿੜਾਂ ਜਿਹੜੀਆਂ ਆਪਾਂ ਦਿਖਾਈਆਂ, ਤਿੰਨ ਵਹਿੜਾਂ ਨੇ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ, ਇੱਕ ਜਿਹੜੀ ਇਹ ਮੱਝ ਪ੍ਰੋਪਰ ਤੁਹਾਨੂੰ ਦਿਖਾਤੀ ਆ। ਤੇ ਇਹਦਾ ਲੈਣ ਦੇਣ ਫਿਰ ਵੀਰ ਕੀ ਕਰਾਂਗੇ ਅੱਜ?
ਇਹਦਾ ਵੀਰ ਜੀ ਸੱਤਰ ਹਜ਼ਾਰ ਰੁਪਈਆ ਮੁੱਲ, ਸੱਤਰ ਹਜ਼ਾਰ ਕਰਦੇ ਆ।
ਹਾਂਜੀ, ਆ
ਜਿਹੜੀ ਦੇਣ ਲੈਣ ਆਪਾਂ ਛਿਆਹਠ ਹਜ਼ਾਰ ਦੀ ਦੇਣੀ।
ਛਿਆਹਠ ਹਜ਼ਾਰ ਦੀ, ਠੀਕ ਹੈ ਜੀ।
ਹਾਂਜੀ
ਲੈਣ ਦੇਣ ਜਿਹੜਾ ਦੋਸਤੋ ਛਿਆਹਠ ਹਜ਼ਾਰ ਆ, ਡਿਮਾਂਡ ਸੱਤਰ ਆ। ਸੋ ਬਾਕੀ ਮੌਕੇ ਤੇ ਆ, ਹਰ ਇੱਕ ਪਸ਼ੂ ਦੇ ਵਿੱਚੋਂ ਜਿਹੜਾ ਵੀ ਕੋਈ ਮਾਨਤਾਨ ਵਿੱਚੋਂ ਮਾਰਜਨ ਹੋਇਆ, ਗੁੰਜਾਇਸ਼ ਹੋਈ ਮੌਕੇ ਤੇ, ਉਹ ਮਾਨਤਾਨ ਦੇ ਹਰ ਵਾਰ ਦੀ ਤਰ੍ਹਾਂ ਜਿਹੜਾ ਦੋਸਤੋ ਜ਼ਰੂਰ ਕੀਤਾ ਜਾਊਗਾ, ਠੀਕ ਆ। ਤੇ ਮੱਝ ਚੰਗੀ ਆ, ਬਾਕੀ ਪੂਰੀ ਦੁੱਧ ਵਾਲੀ ਮੱਝ ਆ, ਛਿਆਹਠ ਹਜ਼ਾਰ ਦੇ ਵਿੱਚ ਇਹ ਦਿੱਤੀ ਜਾਊਗੀ। ਤੇ ਸ਼ਮਸ਼ੇਰ ਵੀਰ, ਪਸ਼ੂ ਅੱਜ ਆਪਣੇ ਕੋਲ ਇਹੋ ਚਾਰ ਸੀ ਨਗ, ਤੇ ਨੰਬਰ ਆਪਣੇ ਬੋਲ ਦਈਏ ਜੀ।
ਹਾਂਜੀ, ਚਾਰ ਨਗ ਜੀ। ਨੰਬਰ ਲੈ ਲਓ ਜੀ, ਛਿਹੱਤਰ ਨੌ ਉਣਹੱਤਰ ਚੁਰਾਸੀ ਅੱਠ ਸੌ ਪੰਜ, ਅਠਾਸੀ ਸੱਤ ਪੰਜੀ ਵੀਹ ਅੱਠ ਤਿਰਾਸੀ।
ਜੀ ਠੀਕ ਹੈ ਜੀ,
ਇਹ ਦੋਨੇ ਨੰਬਰ ਆਪਣੇ WhatsApp ਚੱਲਦੇ।
ਠੀਕ ਹੈ ਜੀ, ਠੀਕ ਹੈ। ਸੋ ਦੋਸਤੋ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।